ਜੋ ਅਰਦਾਸਾਂ ਕਰੀਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਜੀ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ ਪੂਰੀ। ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਜੋ ਸੋਚ ਲਈਏ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਤਾਂ ਹੀ ਆਪਾਂ ਆਉਂਦੇ ਹਾਂ।
ਬਹੁਤ ਆਨੰਦ ਮਿਲਦਾ ਆ ਕੇ, ਸੇਵਾ ਕਰਨ ਨੂੰ ਵਧੀਆ ਲੱਗਦਾ ਵਾ। ਬਾਕੀ ਜ਼ਰੂਰੀ ਵੀ ਮਨੋਕਾਮਨਾ ਪੂਰੀ ਹੋਵੇ, ਸੁੱਖ ਸ਼ਾਂਤੀ ਸਭ ਤੋਂ ਵੱਡੀ ਚੀਜ਼ ਹੈ। ਵਾਹਿਗੁਰੂ ਜੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਵਾ। ਹਾਂਜੀ, ਗੁਰੂ ਘਰ ਆਓ, ਸੇਵਾ ਕਰੋ, ਜੋ ਚੰਗੇ ਕਰਮ ਕਰੋ, ਵਾਹਿਗੁਰੂ ਜੀ ਆਪੇ ਫਲ ਲਾਊਗੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਬਾਕੀ।
ਸੋ ਕੁਝ ਹੋਰ ਸੰਗਤਾਂ ਵੀ ਨਾਲ ਜੁੜੇ ਨੇ ਗੁਰਦੁਆਰਾ ਬਾਬਾ ਦੀਪ ਸਿੰਘ ਵਿਖੇ। ਬਾਬਾ ਜੀ, ਚੁਪਹਿਰਾ ਸਾਹਿਬ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਆਨੰਦ ਆਉਂਦਾ ਜੀ ਚੁਪਹਿਰਾ ਸਾਹਿਬ ਤੇ ਆ ਕੇ। ਸਾਨੂੰ 6 ਮਹੀਨੇ ਹੋ ਗਏ ਜੀ ਲਗਾਤਾਰ ਆਉਂਦਿਆਂ ਨੂੰ। ਜੋ ਅਰਦਾਸਾਂ ਕਰੀਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਜੀ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ ਪੂਰੀ।
ਇਕੱਲੇ ਆਉਂਦੇ ਹੋ, ਪਰਿਵਾਰ ਨਾਲ ਤਾਂ ਯਾਰ ਦੋਸਤ ਨਾਲ ਆਉਂਦੇ ਨੇ?
ਪਹਿਲਾਂ ਜੀ ਇਕੱਲੇ ਆਉਂਦੇ ਸੀਗੇ ਜੀ, ਹੁਣ ਬਾਬਾ ਜੀ ਦੀ ਮਿਹਰ ਨਾਲ 10-12 ਮੁੰਡੇ ਸਾਰੇ ਇਕੱਠੇ ਹੋ ਕੇ ਆਉਂਦੇ ਆ ਜੀ। ਹਾਂਜੀ, ਹਾਂਜੀ।
ਕੋਈ ਐਸੀ ਮਨੋਕਾਮਨਾ, ਕਿਉਂਕਿ ਸੱਚੇ ਦਿਲੋਂ ਮੰਨੋ ਤਾਂ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਕੋਈ ਮਨੋਕਾਮਨਾ ਪੂਰੀ ਹੋ ਗਈ, ਸਾਂਝੀ ਕਰਨੀ ਚਾਹੋਗੇ?
ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਜੋ ਸੋਚ ਲਈਏ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਤਾਂ ਹੀ ਆਪਾਂ ਆਉਂਦੇ ਹਾਂ।
ਭਾਜੀ, ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ?
6-7 ਮਹੀਨੇ ਹੋਏ ਵੀਰੇ ਆਪਾਂ ਨੂੰ ਜਾਂਦੇ।
ਅੱਛਾ, ਆਉਣ ਤੋਂ ਪਹਿਲਾਂ ਦੀ ਜ਼ਿੰਦਗੀ ਕਿੱਦਾਂ ਸੀ ਤੇ ਆਉਣ ਤੋਂ ਬਾਅਦ ਜ਼ਿੰਦਗੀ ਕਿੱਦਾਂ ਦੀ ਹੈ?
ਬਹੁਤ ਫਰਕ ਪਿਆ ਵਾਹਿਗੁਰੂ ਜੀ। ਬਹੁਤ ਆਨੰਦ ਮਿਲਦਾ ਆ ਕੇ, ਸੇਵਾ ਕਰਨ ਨੂੰ ਵਧੀਆ ਲੱਗਦਾ ਵਾ। ਬਾਕੀ ਜ਼ਰੂਰੀ ਵੀ ਮਨੋਕਾਮਨਾ ਪੂਰੀ ਹੋਵੇ, ਸੁੱਖ ਸ਼ਾਂਤੀ ਸਭ ਤੋਂ ਵੱਡੀ ਚੀਜ਼ ਹੈ। ਵਾਹਿਗੁਰੂ ਜੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਵਾ। ਹਾਂਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਸੁਨੇਹਾ ਲੋਕਾਂ ਨੂੰ ਵੀ ਗੁਰੂ ਘਰ ਆਓ, ਸੇਵਾ ਕਰੋ, ਜੋ ਚੰਗੇ ਕਰਮ ਕਰੋ, ਵਾਹਿਗੁਰੂ ਜੀ ਆਪੇ ਫਲ ਲਾਊਗੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਬਾਕੀ।
ਸੋ ਕੁਝ ਹੋਰ ਸੰਗਤਾਂ ਵੀ ਨਾਲ ਜੁੜੇ ਨੇ ਗੁਰਦੁਆਰਾ ਬਾਬਾ ਦੀਪ ਸਿੰਘ ਵਿਖੇ। ਬਾਬਾ ਜੀ, ਚੁਪਹਿਰਾ ਸਾਹਿਬ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਆਨੰਦ ਆਉਂਦਾ ਜੀ ਚੁਪਹਿਰਾ ਸਾਹਿਬ ਤੇ ਆ ਕੇ। ਸਾਨੂੰ 6 ਮਹੀਨੇ ਹੋ ਗਏ ਜੀ ਲਗਾਤਾਰ ਆਉਂਦਿਆਂ ਨੂੰ। ਜੋ ਅਰਦਾਸਾਂ ਕਰੀਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਜੀ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ ਪੂਰੀ।
ਇਕੱਲੇ ਆਉਂਦੇ ਹੋ, ਪਰਿਵਾਰ ਨਾਲ ਤਾਂ ਯਾਰ ਦੋਸਤ ਨਾਲ ਆਉਂਦੇ ਨੇ?
ਪਹਿਲਾਂ ਜੀ ਇਕੱਲੇ ਆਉਂਦੇ ਸੀਗੇ ਜੀ, ਹੁਣ ਬਾਬਾ ਜੀ ਦੀ ਮਿਹਰ ਨਾਲ 10-12 ਮੁੰਡੇ ਸਾਰੇ ਇਕੱਠੇ ਹੋ ਕੇ ਆਉਂਦੇ ਆ ਜੀ। ਹਾਂਜੀ, ਹਾਂਜੀ।
ਕੋਈ ਐਸੀ ਮਨੋਕਾਮਨਾ, ਕਿਉਂਕਿ ਸੱਚੇ ਦਿਲੋਂ ਮੰਨੋ ਤਾਂ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਕੋਈ ਮਨੋਕਾਮਨਾ ਪੂਰੀ ਹੋ ਗਈ, ਸਾਂਝੀ ਕਰਨੀ ਚਾਹੋਗੇ?
ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਜੋ ਸੋਚ ਲਈਏ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਤਾਂ ਹੀ ਆਪਾਂ ਆਉਂਦੇ ਹਾਂ।
ਭਾਜੀ, ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ?
6-7 ਮਹੀਨੇ ਹੋਏ ਵੀਰੇ ਆਪਾਂ ਨੂੰ ਜਾਂਦੇ।
ਅੱਛਾ, ਆਉਣ ਤੋਂ ਪਹਿਲਾਂ ਦੀ ਜ਼ਿੰਦਗੀ ਕਿੱਦਾਂ ਸੀ ਤੇ ਆਉਣ ਤੋਂ ਬਾਅਦ ਜ਼ਿੰਦਗੀ ਕਿੱਦਾਂ ਦੀ ਹੈ?
ਬਹੁਤ ਫਰਕ ਪਿਆ ਵਾਹਿਗੁਰੂ ਜੀ। ਬਹੁਤ ਆਨੰਦ ਮਿਲਦਾ ਆ ਕੇ, ਸੇਵਾ ਕਰਨ ਨੂੰ ਵਧੀਆ ਲੱਗਦਾ ਵਾ। ਬਾਕੀ ਜ਼ਰੂਰੀ ਵੀ ਮਨੋਕਾਮਨਾ ਪੂਰੀ ਹੋਵੇ, ਸੁੱਖ ਸ਼ਾਂਤੀ ਸਭ ਤੋਂ ਵੱਡੀ ਚੀਜ਼ ਹੈ। ਵਾਹਿਗੁਰੂ ਜੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਵਾ। ਹਾਂਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਸੁਨੇਹਾ ਲੋਕਾਂ ਨੂੰ ਵੀ ਗੁਰੂ ਘਰ ਆਓ, ਸੇਵਾ ਕਰੋ, ਜੋ ਚੰਗੇ ਕਰਮ ਕਰੋ, ਵਾਹਿਗੁਰੂ ਜੀ ਆਪੇ ਫਲ ਲਾਊਗੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਬਾਕੀ।
ਸੋ ਕੁਝ ਹੋਰ ਸੰਗਤਾਂ ਵੀ ਨਾਲ ਜੁੜੇ ਨੇ ਗੁਰਦੁਆਰਾ ਬਾਬਾ ਦੀਪ ਸਿੰਘ ਵਿਖੇ। ਬਾਬਾ ਜੀ, ਚੁਪਹਿਰਾ ਸਾਹਿਬ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਆਨੰਦ ਆਉਂਦਾ ਜੀ ਚੁਪਹਿਰਾ ਸਾਹਿਬ ਤੇ ਆ ਕੇ।
ਸਾਨੂੰ 6 ਮਹੀਨੇ ਹੋ ਗਏ ਜੀ ਲਗਾਤਾਰ ਆਉਂਦਿਆਂ ਨੂੰ। ਜੋ ਅਰਦਾਸਾਂ ਕਰੀਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਜੀ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ ਪੂਰੀ।
ਇਕੱਲੇ ਆਉਂਦੇ ਹੋ, ਪਰਿਵਾਰ ਨਾਲ ਤਾਂ ਯਾਰ ਦੋਸਤਾਂ ਨਾਲ ਆਉਂਦੇ ਨੇ?
ਪਹਿਲਾਂ ਜੀ ਇਕੱਲੇ ਆਉਂਦੇ ਸੀਗੇ ਜੀ, ਹੁਣ ਬਾਬਾ ਜੀ ਦੀ ਮਿਹਰ ਨਾਲ 10 12 ਮੁੰਡੇ ਸਾਰੇ ਇਕੱਠੇ ਹੋ ਕੇ ਆਉਂਦੇ ਆ ਜੀ। ਹਾਂਜੀ ਹਾਂਜੀ।
ਕੋਈ ਐਸੀ ਮਨੋਕਾਮਨਾ, ਕਿਉਂਕਿ ਸੱਚੇ ਦਿਲੋਂ ਮੰਨੋ ਤਾਂ ਹਰੇਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਕੋਈ ਮਨੋਕਾਮਨਾ ਪੂਰੀ ਹੋ ਗਈ, ਸਾਂਝੀ ਕਰਨੀ ਚਾਹੋਗੇ?
ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਜੋ ਸੋਚ ਲਈਏ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਤਾਂ ਹੀ ਆਪਾਂ ਆਉਂਦੇ ਹਾਂ।
ਭਾਜੀ, ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ?
6-7 ਮਹੀਨੇ ਹੋਏ ਵੀਰੇ ਆਪਾਂ ਨੂੰ ਜਾਂਦੇ।
ਅੱਛਾ, ਆਉਣ ਤੋਂ ਪਹਿਲਾਂ ਦੀ ਜ਼ਿੰਦਗੀ ਕਿੱਦਾਂ ਸੀ ਤੇ ਆਉਣ ਤੋਂ ਬਾਅਦ ਜ਼ਿੰਦਗੀ ਕਿੱਦਾਂ ਦੀ ਹੈ?
ਬਹੁਤ ਫਰਕ ਪਿਆ ਵਾਹਿਗੁਰੂ ਜੀ, ਬਹੁਤ ਆਨੰਦ ਮਿਲਦਾ ਆ ਕੇ, ਸੇਵਾ ਕਰਨ ਨੂੰ ਵਧੀਆ ਲੱਗਦਾ ਵਾ। ਬਾਕੀ ਜ਼ਰੂਰੀ ਵੀ ਮਨੋਕਾਮਨਾ ਪੂਰੀ ਹੋਵੇ, ਸੁੱਖ ਸ਼ਾਂਤੀ ਸਭ ਤੋਂ ਵੱਡੀ ਚੀਜ਼ ਹੈ। ਵਾਹਿਗੁਰੂ ਜੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਵਾ। ਹਾਂਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਸੁਨੇਹਾ ਲੋਕਾਂ ਨੂੰ ਵੀ ਗੁਰੂ ਘਰ ਆਓ, ਸੇਵਾ ਕਰੋ, ਜੋ ਚੰਗੇ ਕਰਮ ਕਰੋ, ਵਾਹਿਗੁਰੂ ਜੀ ਆਪੇ ਫਲ ਲਾਊਗੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਬਾਕੀ।